ਹੜ੍ਹਾਂ ਦੇ ਪਾਣੀ ਦੀ ਮਾਰ ਹੇਠ ਆਏ ਪਿੰਡਾਂ ਦੇ ਲੋਕ ਭਾਰੀ ਨੁਕਸਾਨ ਅਤੇ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਹੜ੍ਹ ਪ੍ਰਭਾਵਿਤ ਲੋਕਾਂ ਲਈ ਸਰਕਾਰ ਵੱਲੋਂ ਜ਼ਰੂਰੀ ਵਸਤਾਂ ਅਤੇ ਲੋੜੀਂਦਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਮੁਸ਼ਕਲ ਦੀ ਘੜੀ ਵਿੱਚ ਵੱਖ-ਵੱਖ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਪਰਮ ਸ਼ਰਧੇ ਸ਼੍ਰੀ ਰਾਧੇ ਗੁਰੂ ਮਾਂ ਜੀ ਵੱਲੋਂ ਗੁਰਦਾਸਪੁਰ ਇਲਾਕੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਲੋਕਾਂ ਲਈ ਮਦਦ ਦੇ ਹੱਥ ਅੱਗੇ ਵਧਾਉਂਦੇ ਹੋਏ ਸ਼੍ਰੀ ਰਾਧੇ ਮਾਂ ਜੀ ਦੇ ਅਸ਼ੀਰਵਾਦ ਦੇ ਨਾਲ ਸ਼੍ਰੀ ਰਾਧੇ ਮਾਂ ਚੈਰੀਟੇਬਲ ਸੁਸਾਇਟੀ ਵੱਲੋਂ ਗੁਰਦਾਸਪੁਰ ਦੇ ਵੱਖ-ਵੱਖ ਪਿੰਡਾਂ, ਜਿਸ ਵਿੱਚ ਦੁਰਾਂਗਲਾ, ਦਬੂੜੀ, ਬਹਿਰਾਮਪੁਰ ਅਤੇ ਗਾਲੜੀ ਵਿਖੇ ਮੈਡੀਕਲ ਕੈਂਪ ਲਗਾਏ ਗਏ, ਜਿਸ ਵਿੱਚ ਮੁਕੇਰੀਆਂ ਦੇ ਡੋਗਰਾ ਹਸਪਤਾਲ ਦੇ ਐਮਡੀ ਕੁਲਜੀਤ ਸਿੰਘ ਹੋਰਾਂ ਦੀ ਅਗਵਾਈ ਵਿੱਚ ਮਾਹਰਾਂ ਵੱਲੋਂ ਸੇਵਾਵਾਂ ਦਿੱਤੀਆਂ ਗਈਆਂ। ਸੁਸਾਇਟੀ ਪ੍ਰਧਾਨ ਰੁਪਿੰਦਰ ਕਸ਼ਯਪ, ਟੱਲੀ ਬਾਬਾ, ਰੱਜੀ ਮਾਸੀ, ਪੰਮਾ ਪਹਿਲਵਾਨ, ਪੁਨੀਤ ਅਰੋੜਾ, ਮੰਗਲੇਸ਼ ਕੁਮਾਰ ਜੱਜ ਅਤੇ ਸਮੂਹ ਟੀਮ ਦੀ ਦੇਖ ਰੇਖ ਵਿੱਚ ਲੱਗੇ ਕੈਂਪਾਂ ਦੌਰਾਨ ਵੱਡੀ ਗਿਣਤੀ ਵਿੱਚ ਲੋੜਵੰਦਾਂ ਨੇ ਲਾਹਾ ਲਿਆ। ਇੱਥੇ ਜ਼ਿਕਰਯੋਗ ਹੈ ਕਿ ਗੱਲ ਚਾਹੇ ਜ਼ਰੂਰਤਮੰਦਾਂ ਦੀ ਮਦਦ ਦੀ ਹੋਵੇ, ਲੜਕੀਆਂ ਦੇ ਵਿਆਹਾਂ ਦੀ ਹੋਵੇ, ਬੱਚਿਆਂ ਦੀ ਪੜ੍ਹਾਈ ਲਈ ਮਦਦ ਦੀ ਹੋਵੇ ਜਾਂ ਬਜ਼ੁਰਗਾਂ ਲਈ ਮਾਲੀ ਸਹਾਇਤਾ ਦੀ ਹੋਵੇ, ਸ਼੍ਰੀ ਰਾਧੇ ਮਾਂ ਜੀ ਦੇ ਮਮਤਾ ਅਤੇ ਮਦਦ ਭਰੇ ਹੱਥ ਹਮੇਸ਼ਾ ਜ਼ਰੂਰਤਮੰਦਾਂ ਲਈ ਅੱਗੇ ਵਧੇ ਹਨ। ਗੱਲਬਾਤ ਰਾਹੀਂ ਸੁਸਾਇਟੀ ਪ੍ਰਧਾਨ ਰੁਪਿੰਦਰ ਕਸ਼ਯਪ, ਟੱਲੀ ਬਾਬਾ, ਰੱਜੀ ਮਾਸੀ ਹੋਰਾਂ ਦੱਸਿਆ ਕਿ ਪਾਣੀ ਦੀ ਮਾਰ ਹੇਠ ਆਏ ਦੀਨਾਨਗਰ ਦੇ ਬਲਾਕ ਦੁਰਾਂਗਲਾ ਦੇ ਪਿੰਡ ਸ਼ਾਹਪੁਰ ਨੂੰ ਸ਼੍ਰੀ ਰਾਧੇ ਮਾਂ ਜੀ ਵੱਲੋਂ ਗੋਦ ਲਿਆ ਹੈ, ਜਿੱਥੇ ਪੀੜਤ ਪਰਿਵਾਰਾਂ ਨੂੰ ਮਕਾਨ ਅਤੇ ਲੋੜੀਂਦੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਣਗੀਆਂ। ਸ਼੍ਰੀ ਰਾਧੇ ਮਾਂ ਜੀ ਦੀ ਜਨਮ ਭੂਮੀ ਦੁਰਾਂਗਲਾ ਦੇ ਸਰਪੰਚ ਵਰਿੰਦਰ ਕੁਮਾਰ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਪਿੰਡਾਂ ਵਿੱਚ ਲਗਾਏ ਕੈਂਪਾਂ ਲਈ ਗੁਰੂ ਮਾਂ ਜੀ ਦਾ ਧੰਨਵਾਦ ਕੀਤਾ। ਇਸ ਕੈਂਪ ਦੌਰਾਨ ਅੰਜਲੀ, ਮੰਜੂ ਸ਼ਰਮਾ, ਡਾਕਟਰ ਜਗਦੀਸ਼, ਕਪਿਲ ਸ਼ਰਮਾ, ਹੈਪੀ, ਪ੍ਰੇਮ ਚਾਚਾ, ਸ਼ੇਰੂ, ਵਰੁਣ, ਧਰਮੂ, ਚਿੰਕੀ, ਸਰਤਾਜ, ਇੰਦਰਪਾਲ, ਸੁਰਿੰਦਰ ਕਾਕਾ, ਤਰੁਣ, ਕਮਲ, ਬਾਬਾ ਮਨਦੀਪ ਦਾਸ, ਗੁਰਮੇਲ ਚੰਦ, ਕੁਲਦੀਪ, ਮੋਨੂ ਬਹਿਲ, ਲਾਡੀ, ਕਮਲ, ਨਕੁਲ ਗੁਪਤਾ, ਆਸ਼ੀਸ਼ ਅਤੇ ਸ਼ਾਲਿਨੀ ਸਿੰਘ ਹੋਰਾਂ ਵੀ ਵਿਸ਼ੇਸ਼ ਸੇਵਾਵਾਂ ਨਿਭਾਈਆਂ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਮੈਂ ਵਰਿੰਦਰ ਕੁਮਾਰ ਭਿੰਦਾ, ਸਾਬਕਾ ਸਰਪੰਚ ਦੁਰਾਂਗਲਾ। ਅੱਜ ਰਾਧੇ ਮਾਂ ਜੀ ਦੇ ਟੀਮ ਆਈ ਹੈ, ਉਹਨਾਂ ਨੇ ਇਲਾਕੇ ਦਾ ਸਰਵਾ ਲਿਆ। ਜਿਹੜੇ ਪਿੰਡਾਂ ਵਿੱਚ ਨੁਕਸਾਨ ਹੋਇਆ, ਉਹਨਾਂ ਪਿੰਡਾਂ ਵਿੱਚ ਗਏ ਨੇ ਤੇ ਰਾਧੇ ਮਾਂ ਵੱਲੋਂ ਇਹਨਾਂ ਦੇ ਜੋ ਵੀ ਪੂਰਤੀ ਨੁਕਸਾਨ ਹੋਇਆ, ਉਹਨਾਂ ਤੇ ਪੂਰਤੀ ਕਰਨਗੇ। ਪਿੰਡ ਸ਼ਾਹਪੁਰ ਹੈ, ਉਹਨੂੰ ਗੋਦ ਲਿਆ, ਉਹਦੇ ਵਿੱਚ ਬਹੁਤ ਨੁਕਸਾਨ ਹੋਇਆ, ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਹੈ, ਜਿਹੜੇ ਫਸਲਾਂ ਵੀ ਬਰਬਾਦ ਹੈ, ਫਿਰ ਲੋਕਾਂ ਦੇ ਘਰ ਬਰਬਾਦ ਹੈ, ਪਸ਼ੂ ਬਰਬਾਦ ਹੈ, ਮਰ ਗਏ ਨੇ। ਅਸੀਂ ਉਹਨਾਂ ਸਾਰਿਆਂ ਦੇ, ਦੇਵੀ ਮਾਂ ਨੇ ਕਿਹਾ ਵੀ ਉਹਨਾਂ ਗਰੀਬਾਂ ਨੂੰ ਇਹ ਦੇਵਾਂਗੇ ਤੇ ਅਸੀਂ ਰਾਧੇ ਮਾਂ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੇ ਐਡਾ ਸਟੈਪ ਚੁੱਕ ਕੇ ਤੇ ਦਰਾਂਗਲੇ ਵਿੱਚ ਆਏ ਨੇ। ਬਾਪੂ ਪਰਮਹੰਸਾ ਠਾਕਰਾਂ ਦੀ ਜਗ੍ਹਾ ਵਾ, ਬਾਪੂ ਠਾਕਰਾਂ ਦੇ ਸੇਵਾਦਾਰ ਰਾਧੇ ਮਾਂ ਰਹੇ ਨੇ, ਉਹਨਾਂ ਦਾ ਮੈਡੀਕਲ ਕੈਂਪ ਲਗਾਇਆ ਤੇ ਬੜੀ ਖੁਸ਼ੀ ਹੈ, ਧੰਨਵਾਦੀ ਹਾਂ।
ਮੇਰਾ ਨਾਮ ਪਾਇਲ ਹੈ, ਮੈਂ ਦਰਾਂਗਲੇ ਦੀ ਰਹਿਣ ਵਾਲੀ ਹਾਂ। ਸਾਡੇ ਦਰਾਂਗਲੇ ਵਿੱਚ ਅੱਜ ਰਾਧੇ ਮਾਂ ਜੀ ਨੇ ਕੈਂਪ ਲਗਾਇਆ, ਮੈਡੀਕਲ ਕੈਂਪ, ਜਿਹੜੇ ਵਿੱਚ ਸਾਰੇ ਲੋਕਾਂ ਨੂੰ ਬਹੁਤ ਸਹੂਲਤ ਮਿਲੀ ਹੈ। ਤੇ ਲੋਕਾਂ ਮਤਲਬ ਕਿ ਹੁਣ ਤੇ ਪਾਣੀ ਨਿਕਲ ਚੁੱਕਾ ਹੈ, ਪਰ ਇਹ ਹੈ ਕਿ ਹੁਣ ਲੋਕੀ ਬਿਮਾਰੀਆਂ ਨਾਲ ਜੂਝ ਰਹੇ ਆ, ਜਿਹਦੇ ਕਾਰਨ ਕਿ ਉਹਨਾਂ ਨੇ ਮੈਡੀਕਲ ਕੈਂਪ ਲਗਾ ਕੇ ਲੋਕਾਂ ਨੂੰ ਕਾਫੀ ਜ਼ਿਆਦਾ ਸਹੂਲਤਾਂ ਦਿੱਤੀਆਂ ਵਾ। ਹੋਰ ਵੀ ਲਾਗੇ ਪਿੰਡਾਂ ਨੂੰ ਉਹਨਾਂ ਨੇ ਕਈਆਂ ਨੂੰ ਗੋਦ ਚ ਲਿਆ ਕਿ ਜਿਨ੍ਹਾਂ ਦੇ ਮਕਾਨ ਟੁੱਟ ਗਏ ਆ ਜਾਂ ਕੁਛ ਹੈ, ਉਹਨਾਂ ਨੂੰ ਵੀ ਸਹੂਲਤ ਦਿੱਤੀ ਆ, ਉਹਨਾਂ ਦੇ ਮਕਾਨ ਬਣਾਉਣਗੇ। ਕਿ ਅਸੀਂ ਬਹੁਤ ਤਹਿ ਦਿਲ ਤੋਂ ਸ਼ੁਕਰ ਕਰਦੇ ਆ ਮਾਤਾ ਜੀ ਦਾ ਕਿ ਉਹਨਾਂ ਨੇ ਸਾਡੇ ਬਾਰੇ ਸੋਚਿਆ ਤੇ ਸਾਨੂੰ ਇੰਨੀ ਸਹੂਲਤ ਦਿੱਤੀ ਹੈ।
ਮੇਰਾ ਨਾਮ ਸੁਨੀਤਾ ਕੁਮਾਰੀ ਹੈ। ਦੇਵੀ ਮਾਂ ਦੇ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ, ਪਾਣੀ ਆਇਆ, ਉਹਨਾਂ ਨੁਕਸਾਨ ਹੋਇਆ, ਉਹਨਾਂ ਬਾਰੇ ਮਤਲਬ ਵੀ ਦੇਵੀ ਮਾਂ ਸਾਡੇ ਬਹੁਤ ਸਹਾਇਤਾ ਕਰ ਰਹੇ ਆ, ਸਾਰਿਆਂ ਦੇ ਮੈਡੀਕਲ ਕੈਂਪ ਲਗਾ ਜਾ ਰਿਹਾ ਹੈ। ਔਰ ਕੱਲ ਇਹਨਾਂ ਨੇ ਸਾਰਾ ਮਤਲਬ ਵੀ ਪਿੰਡਾਂ ਦੇ ਵਿੱਚ ਘੁੰਮ ਕੇ ਦੇਖਿਆ ਕਿਹੜਾ ਕੋਈ ਹੈਗਾ, ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ। ਸਾਰਿਆਂ ਦਾ ਜੋ ਵੀ ਹੈਗਾ, ਦੇਵੀ ਮਾਂ ਨੇ ਇਹ ਬੋਲਿਆ ਕਿ ਜਿਹੜਾ ਸ਼ਾਹਪੁਰ ਹੈ ਉਹ ਆਪਣੇ ਅੰਡਰ 'ਚ ਲਿਆ ਜਾਏਗਾ, ਇਹਨੂੰ ਸੁੰਦਰ ਗ੍ਰਾਮ ਵਿੱਚ ਪਹੁੰਚਾਇਆ ਜਾਏਗਾ।
ਜੈ ਮਾਤਾ ਦੀ, ਜੈ ਸ਼੍ਰੀ ਰਾਧੇ ਮਾਂ। ਮਮਤਾ ਮਈ ਸ਼੍ਰੀ ਰਾਧੇ ਮਾਂ ਜੀ ਦਾ ਜਿਹੜਾ ਗਿਆਨ ਹੈਗਾ ਵਾ, ਉਹ ਇਹ ਹੈ ਕਿ ਜਿੰਨੇ ਵੀ ਸੰਸਾਰ ਦੇ ਉੱਤੇ ਪੀੜਿਤ ਲੋਕ ਨੇ, ਜਿਸ ਤਰ੍ਹਾਂ ਪਰਮਾਤਮਾ ਦੀ ਬਹੁਤ ਕੁਦਰਤ ਦਾ ਕਹਿਰ ਬਰਸਿਆ, ਸਭ ਆਪਣੇ ਘਰ ਤੋਂ ਬੇਘਰ ਹੋ ਗਏ, ਕਿਸੇ ਨੂੰ ਖਾਣ ਵਾਸਤੇ ਖਾਣਾ ਨਹੀਂ ਸੀਗਾ ਪਹਿਲੋਂ, ਪੀਣ ਵਾਸਤੇ ਪਾਣੀ ਨਹੀਂ ਸੀਗਾ, ਬਹੁਤ ਹਾਲਾਤ ਖਰਾਬ ਸੀਗੇ। ਤੇ ਜਿੱਦਾਂ ਮਾਸੀ ਮਾਂ ਜੀ ਨੂੰ ਕਿੰਨੇ ਜਾਣੇ ਨੇ ਆਣ ਕੇ ਰਿਕੁਐਸਟ ਰੱਖੀ ਕਿ ਰਾਧੇ ਮਾਂ ਜੀ ਤਰਫੋਂ ਸਾਨੂੰ ਕੁਝ ਸਮੱਗਰੀ ਭਿਜਵਾਈ ਜਾਵੇ, ਤੇ ਮਾਸੀ ਮਾਂ ਜੀ ਨੇ ਸਾਰੇ ਸੇਵਾਦਾਰਾਂ ਨਾਲ ਮਿਲ ਕੇ, ਸਾਡੇ ਜੱਜ ਭਾਜੀ, ਸਾਡੇ ਪੰਮੇ ਭਾਜੀ, ਪੀਨੂ ਭਾਜੀ, ਸਾਡੇ ਸਰਪੰਚ ਜੀ, ਸਾਰੇ ਮਿਲ ਕੇ ਅਸੀਂ ਇਹਨਾਂ ਨੇ ਮਾਤਾ ਜੀ ਨੂੰ ਪ੍ਰਾਰਥਨਾ ਰੱਖੀ, ਮਮਤਾ ਮਈ ਸ਼੍ਰੀ ਰਾਧੇ ਮਾਂ ਜੀ ਨੂੰ, ਕਿ ਮਾਂ ਜੀ, ਜਿਹੜੇ ਦੁਰੰਗਲੇ ਦੇ ਲਾਗੇ ਛਾਗੇ ਪਿੰਡ ਹੈਗੇ ਨੇ, ਉਹਨਾਂ ਵਿੱਚ ਬਹੁਤ ਜ਼ਿਆਦਾ ਆਪਦਾ ਆਈ ਆ ਤੇ ਤੁਸੀਂ ਕਿਰਪਾ ਕਰੋ। ਪਰਸੋਂ ਮੈਂ ਸੋਮਵਾਰ ਨੂੰ ਬੰਬੇ ਤੋਂ ਚੱਲਿਆ, ਮਾਂ ਜੀ ਦਾ ਆਦੇਸ਼ ਹੋਇਆ, ਰਾਧੇ ਮਾਂ ਜੀ ਦਾ, ਕਿ ਤੁਸੀਂ ਆਪਣੀ ਸਾਰੀ ਜਿੰਨੇ ਵੀ ਆਪਣੇ ਸੇਵਾਦਾਰ ਹੈਗੇ ਨੇ, ਜਿਹੜੇ ਜਿਹੜੇ ਜਿਸ ਤਰ੍ਹਾਂ ਰਸਤੇ 'ਚ ਪੈਂਦੇ ਨੇ, ਤੇ ਉਹਨਾਂ ਨੂੰ ਨਾਲ ਲੈ ਕੇ ਜਾਓ ਔਰ ਉੱਥੇ ਦੇਖ ਕੇ ਆਓ, ਔਰ ਫਿਰ ਉਸ ਤੋਂ ਬਾਅਦ ਆਪਾਂ ਕੀ ਉਹਨਾਂ ਵਾਸਤੇ ਕਰਨਾ ਹੈਗਾ ਵਾ ਤੇ ਉਸ ਤਰ੍ਹਾਂ ਕਰਕੇ ਫਿਰ ਆਪਾਂ ਅੱਗੇ ਕਰਾਂਗੇ। ਤੇ ਸਭ ਤੋਂ ਪਹਿਲਾਂ ਅਸੀਂ ਮੁਕੇਰੀਆਂ ਪਹੁੰਚੇ ਦਿੱਲੀ ਤੋਂ, ਤੇ ਅੱਜ ਪੂਰੀ ਟੀਮ ਸਾਡੀ, ਲੁਧਿਆਣਾ ਦੇ ਸੇਵਾਦਾਰ, ਫਗਵਾੜਾ ਦੇ ਸੇਵਾਦਾਰ, ਮੁਕੇਰੀਆਂ ਦੇ ਸੇਵਾਦਾਰ, ਅੱਜ ਸਾਰੇ ਪਾਸੇ ਸੇਵਾਦਾਰ ਇੱਥੇ ਸੇਵਾ ਦੇਣ ਆਏ ਆ। ਅਸੀਂ ਕੱਲ ਘੱਟੋ ਘੱਟ ਨਹੀਂ ਅਸੀਂ ਚਾਰ ਤੋਂ ਪੰਜ ਗੱਡੀਆਂ ਅਸੀਂ ਆਏ ਸੀ ਇੱਥੇ ਦੇਖਣ ਵਾਸਤੇ, ਮੁਆਇਨਾ ਕਰਨ ਵਾਸਤੇ, ਜੱਜਮੈਂਟ ਕਰਨ ਵਾਸਤੇ ਕਿ ਕੀ ਕੀ ਜ਼ਰੂਰਤ ਦੀ ਚੀਜ਼ਾਂ ਵਾ ਜਿਹੜੇ ਲੋਕਾਂ ਨੂੰ ਅਸੀਂ ਮੁਹੱਈਆ ਕਰਾ ਸਕੀਏ। ਆਣ ਕੇ ਦੇਖਿਆ ਸੀ ਕਿ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ। ਜਿਸ ਤਰ੍ਹਾਂ ਅਸੀਂ ਸ਼ਾਹਪੁਰ ਪਿੰਡ ਵਿੱਚ ਗਏ ਉੱਥੇ ਅਸੀਂ ਦੇਖਿਆ ਕਿ ਕਿੰਨਿਆਂ ਦੇ ਲੋਕਾਂ ਦੀਆਂ ਛੱਤਾਂ ਡਿੱਗੀਆਂ, ਕਿਉਂਕਿ ਛੱਤਾਂ ਵੀ ਕਿੱਦਾਂ ਦੀਆਂ ਸੀਗੀਆਂ, ਤੁਸੀਂ ਦੇਖਦੇ ਤੁਹਾਡੀ ਅੱਖਾਂ ਵਿੱਚ ਅੱਥਰੂ ਆ ਜਾਂਦੇ ਕਿ ਉਹ ਸਾਨੂੰ ਦੇਖ ਕੇ ਇੰਨਾ ਬੁਰਾ ਲੱਗਿਆ, ਕਿਉਂਕਿ ਅਸੀਂ ਜਿਸ ਵਕਤ ਉਹਨਾਂ ਦੇ ਘਰ ਗਏ, ਉਹਨਾਂ ਦੀ ਛੱਤਾਂ ਵੀ ਨੀਵੀਆਂ ਆ ਚੁੱਕੀਆਂ ਸੀ। ਕਹਿੰਦੇ ਸਾਡੇ ਲੱਕ ਲੱਕ ਪਾਣੀ, ਤੇ ਅਸੀਂ ਕਿਹਾ ਤੁਸੀਂ ਸੌਂਦੇ ਕਿੱਦਾਂ ਸੀ? ਕਹਿੰਦੇ ਕਿ ਸਾਡੇ ਸਰਪੰਚ ਜਿਹੜੇ ਹੈਗੇ ਨੇ ਗਾਉਂ ਦੇ, ਉਹ ਬਹੁਤ ਅੱਛੇ ਨੇ, ਉਹਨਾਂ ਦੇ ਘਰ ਅਸੀਂ ਸਾਰਾ ਸਮਾਨ ਲੈ ਕੇ ਗਏ। ਔਰ ਕਹਿੰਦੇ ਕਿ ਇਹ ਹੋਇਆ ਕਿ ਅਸੀਂ ਜਸਟ ਬਾਹਰ ਨਿਕਲੇ ਆ ਘਰੋਂ ਤੇ ਉਹ ਛੱਤ ਥੱਲੇ ਡਿੱਗੀ। ਇਹ ਦੇਖੋ, ਪ੍ਰਮਾਤਮਾ ਦੀ ਇੰਨੀ ਕਿਰਪਾ ਹੋਈ ਉਹਨਾਂ ਦੇ ਤੇ ਕਿਸੇ ਨੂੰ ਕੋਈ ਜਾਨ ਮਾਲ, ਕੋਈ ਖਰੋਚ, ਕੋਈ ਚੋਟ, ਕੁਛ ਨਹੀਂ ਹੋਇਆ ਉਹਨਾਂ ਨੂੰ ਔਰ ਸਾਰੇ ਨੋਰਮਲ ਸੀਗੇ। ਔਰ ਉਸ ਤੋਂ ਬਾਅਦ ਅਸੀਂ ਦੇਖਿਆ ਉੱਪਰ ਕਾਨੇ, ਜਿੱਦਾਂ ਆਪਣੇ ਛੱਲੀਆਂ ਹੋ ਜਾਂਦੀਆਂ, ਆਪਣੇ ਛੱਲੀਆਂ ਤੋਂ ਬਾਅਦ ਕਾਨੇ ਜਿਹੜੇ ਹੁੰਦੇ ਨੇ, ਉਹਨਾਂ ਦੀ ਛੱਤਾਂ ਸੀਗੀਆਂ ਤੇ ਉਹ ਦੇਖੀਆਂ ਆਪਾਂ। ਤੇ ਫਿਰ ਉਸ ਤੋਂ ਬਾਅਦ ਅਸੀਂ ਰਾਧੇ ਮਾਂ ਜੀ ਦੇ ਸ਼੍ਰੀ ਚਰਨਾਂ 'ਚ ਪ੍ਰਾਰਥਨਾ ਕੀਤਾ ਕਿ ਮਾਂ ਜੀ, ਇਸ ਗਾਉਂ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੈਗੀ ਆ ਤੇ ਬਹੁਤ ਜ਼ਿਆਦਾ ਸਮੱਸਿਆ। ਤੇ ਫਿਰ ਮਾਂ ਜੀ ਨੇ ਸਾਨੂੰ ਆਦੇਸ਼ ਦਿੱਤਾ ਕਿ ਤੁਸੀਂ ਇਹਨਾਂ ਕੋਲ ਡਾਕੂਮੈਂਟ ਭਿੰਦੇ ਭਾਜੀ ਨੂੰ, ਅਸੀਂ ਪੂਰੀ ਇੱਥੇ 11 ਮੈਂਬਰ ਦੀ ਇੱਕ ਟੀਮ ਬਣਾ ਰਹੇ ਹਾਂ ਤੇ 11 ਮੈਂਬਰਾਂ ਦੀ ਟੀਮ ਬਣੇਗੀ, 2 ਤੋਂ 3 ਦਿਨ ਦੇ ਵਿੱਚ ਕੰਮ ਸ਼ੁਰੂ ਹੋ ਜਾਏਗਾ। ਜਿਹੜਾ ਪਿੰਡ ਹੈਗਾ ਵਾ ਆਪਣਾ ਸ਼ਾਹਪੁਰ, ਉਹਦੇ ਵਿੱਚ ਜਿਸ ਤਰ੍ਹਾਂ ਅਸੀਂ ਦੇਖਿਆ ਕਿ ਤਿੰਨ ਜਾਂ ਚਾਰ ਘਰ ਪੂਰੀ ਉਹਨਾਂ ਦੇ ਸ਼ਾਹਪੁਰ ਇਲਾਕੇ ਦੇ ਵਿੱਚ ਸਿਰਫ ਸੀਮੈਂਟ ਦੇ ਸੀਗੇ, ਜਿਨ੍ਹਾਂ ਤੇ ਪੇਂਟ ਹੋਇਆ ਸੀਗਾ। ਬਾਕੀ ਜਿੰਨੇ ਵੀ ਘਰ ਸੀਗੇ, ਅਸੀਂ ਸਾਰੀਆਂ ਇੱਟਾਂ ਦੇਖੀਆਂ, ਕੋਈ ਉੱਥੇ ਪੇਂਟ ਨਹੀਂ, ਕੋਈ ਕੁਛ ਨਹੀਂ। ਤੇ ਰਾਧੇ ਮਾਂ ਜੀ ਨੇ ਆਦੇਸ਼ ਦਿੱਤਾ ਪੂਰੇ ਪਿੰਡ ਨੂੰ ਇੱਕਦਮ ਇੱਕ ਨੰਬਰ ਬਣਾ ਦੇਣਾ ਜੀ। ਸਾਰਿਆਂ ਦੇ ਵਿੱਚ ਜਾ ਕੇ ਦੇਖਿਆ ਜੀ, ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਸਾਨੂੰ ਸਿਰਫ ਫਿਲਹਾਲ ਛੱਤ ਚਾਹੀਦੀ ਜੀ ਰਹਿਣ ਵਾਸਤੇ, ਜੇ ਛੱਤ ਹੋਏਗੀ ਤਦੀ ਤਾਂ ਸੌਣਗੇ ਜੀ। ਤੇ ਇਸ ਲਈ ਉਹਨਾਂ ਨੂੰ ਛੱਤ ਬਣਾ ਕੇ, ਜਿਨ੍ਹਾਂ ਦੇ ਦੀਵਾਰਾਂ ਡਿੱਗੀਆਂ ਵਾ, ਉਹਨਾਂ ਦੀ ਦੀਵਾਰਾਂ ਪਾ ਕੇ ਦੇਵਾਂਗੇ, ਜਿਨ੍ਹਾਂ ਦੇ ਫਰਸ਼ ਟੁੱਟ ਗਏ ਨੇ, ਉਹਨਾਂ ਦੇ ਫਰਸ਼ ਬਣਾ ਕੇ ਦੇਵਾਂਗੇ ਔਰ ਪੂਰੇ ਪਿੰਡ ਨੂੰ ਨੰਬਰ 1 ਬਣਾਵਾਂਗੇ ਜੀ। ਰਾਧੇ ਮਾਂ ਦੇ ਆਸ਼ੀਰਵਾਦ ਨਾਲ ਉਹ ਹੋਣਾ ਹੀ ਹੈ ਸਾਰਾ ਕੁਝ। ਸਾਰੇ ਭਗਤ ਮਿਲ ਕੇ ਕਰ ਰਹੇ ਨੇ, ਜਿੱਦਾਂ ਸਾਡਾ ਸ਼੍ਰੀ ਰਾਧੇ ਮਾਂ ਚੈਰੀਟੇਬਲ ਸੁਸਾਇਟੀ ਦਿੱਲੀ ਵਿੱਚ ਹੈਗਾ ਵਾ ਔਰ ਸ਼੍ਰੀ ਰਾਧੇ ਗੁਰੂ ਮਾਂ ਚੈਰੀਟੇਬਲ ਟਰਸਟ ਔਰ ਸਾਰੇ ਸੇਵਾਦਾਰ ਮਿਲ ਕੇ ਰਾਧੇ ਮਾਂ ਜੀ ਦੇ ਆਸ਼ੀਰਵਾਦ ਨਾਲ ਔਰ ਰਾਧੇ ਮਾਂ ਜੀ ਦੀ ਕਿਰਪਾ ਦੇ ਨਾਲ। ਔਰ ਬਾਕੀ ਅਸੀਂ ਸੋਚਿਆ ਵਾ, ਜਿਸ ਤਰ੍ਹਾਂ ਕਿਸੇ ਕੋਲ ਬੈੱਡ ਨਹੀਂ ਹੈਗਾ ਤੇ ਉਹਨਾਂ ਨੂੰ ਬੈੱਡ ਦਿੱਤਾ ਜਾਏਗਾ, ਕਿਸੇ ਕੋਲ ਵਾਸ਼ਿੰਗ ਮਸ਼ੀਨ ਹੈ, ਉਹਨੂੰ ਵਾਸ਼ਿੰਗ ਮਸ਼ੀਨ ਦਿੱਤੀ ਜਾਏਗੀ। ਜਿਹੜੀ ਜੋ ਜੋ ਰਿਕੁਆਇਰਮੈਂਟ ਹੋਏਗੀ, ਜਿੱਦਾਂ ਗੈਸ ਚੁੱਲ੍ਹਾ, ਸੀਲਿੰਗ ਫੈਨ ਹੋ ਗਿਆ, ਤੇ ਉਸ ਤਰ੍ਹਾਂ ਦੀ ਚੀਜ਼ਾਂ ਮੁਹੱਈਆ ਕਰਾਵਾਂਗੇ, ਜਿੱਦਾਂ ਬਰਤਨ ਦਾ ਸੈੱਟ ਹੋ ਗਿਆ, ਜੋ ਜੋ ਸਾਨੂੰ ਲੋਕ ਕਹਿਣਗੇ, ਉਸ ਤਰ੍ਹਾਂ ਉਸ ਤਰ੍ਹਾਂ ਅਸੀਂ ਸੇਵਾ ਆਪਣੇ ਪ੍ਰਵਾਨ ਕਰਾਂਗੇ ਜੀ, ਰਾਧੇ ਮਾਂ ਜੀ ਦੇ ਆਸ਼ੀਰਵਾਦ ਨਾਲ ਜੀ।
ਹਾਂਜੀ, ਮੈਂ ਜੀ ਰਾਧੇ ਮਾਂ ਜੀ ਦੀ ਭਗਤ ਮੁਕੇਰੀਆਂ ਤੋਂ, ਉਹਨਾਂ ਦੇ ਭਵਨ ਤੇ ਸੇਵਾ ਕਰਨੀ ਹੈ। ਤੇ ਬਾਕੀ ਜਿਹੜੇ ਸਾਡੇ ਰਾਧੇ ਮਾਂ ਆ, ਉਹਨਾਂ ਨੇ ਸ਼ੁਰੂ ਤੋਂ ਜਦੋਂ ਦੇ ਧਰਤੀ ਤੇ ਆਏ ਆ, ਉਹਨਾਂ ਨੇ ਬਚਪਨ ਤੋਂ ਲੈ ਕੇ ਅੱਜ ਤੱਕ ਸਾਰੀ ਦੁਨੀਆ ਦੀ ਸੇਵਾ ਕੀਤੀ ਹੈ। ਔਰ ਹੁਣ ਜਿਹੜੀ ਭੀੜ ਪਈ ਹੈ ਪੰਜਾਬ ਤੇ, ਤੇ ਉਹਨਾਂ ਨੇ ਇਸ ਵੇਲੇ ਵੱਧ ਚੜ੍ਹ ਕੇ ਆਪਣਾ ਕਦਮ ਅੱਗੇ ਵਧਾਇਆ ਸਾਧੂ ਸਮਾਜ ਵਿੱਚੋਂ। ਬਾਕੀ ਉਹਨਾਂ ਦੀ ਕਿਰਪਾ ਕਿ ਉਹ ਅੱਜ ਨਹੀਂ, ਉਹ ਕੱਲ੍ਹ ਨਹੀਂ, ਉਹਨਾਂ ਨੇ ਇਹੀ ਪ੍ਰੋਮਿਸ ਕੀਤਾ, ਜਦ ਤੱਕ ਉਹ ਧਰਤੀ ਤੇ ਹੈਗੇ ਨੇ, ਪੂਰੀ ਉਮਰ ਸੇਵਾ ਕਰਨਗੇ। ਔਰ ਉਹ ਕਰਦੇ ਹੀ ਆਏ ਨੇ ਔਰ ਕਰਦੇ ਰਹਿਣਗੇ। ਇਹ ਨਹੀਂ ਕਿ ਅੱਜ ਦੁਰੰਗਲੇ ਵਿੱਚ ਕਰਦੇ ਆ, ਉਹ ਦਿੱਲੀ, ਪਾਣੀਪਤ, ਕੁਰੂਕਸ਼ੇਤਰ, ਕਰਨਾਲ, ਹਰਿਆਣਾ, ਸਾਰੇ ਪਾਸੇ ਉਹਨਾਂ ਦੇ ਭਗਤ ਨੇ ਜਿੱਥੇ ਜਿੱਥੇ, ਉਹ ਸਭ ਤੇ ਕਿਰਪਾ ਕਰਦੇ ਆ ਔਰ ਉਹ ਸ਼ਰਧਾ ਦੇ ਅਧੀਨ ਹੈ ਔਰ ਇਹ ਨਗਰੀ ਉਹਨਾਂ ਦੀ ਆਪਣੀ ਹੈ ਜਿੱਥੇ ਉਹਨਾਂ ਦਾ ਜਨਮ ਹੋਇਆ। ਇਸ ਕਰਕੇ ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਸਾਨੂੰ ਉਹਨਾਂ ਨੇ ਇਸ ਸੇਵਾ ਵਿੱਚ ਖੜਾ ਕੀਤਾ। ਲੋਕੀ ਇਸ ਚੀਜ਼ ਨੂੰ ਬਹੁਤ ਅੱਛਾ ਕਰ ਰਹੇ, ਪ੍ਰਾਊਡ ਕਰ ਰਹੇ ਆ ਕਿ ਸਾਡੇ ਦਰਾਂਗਲੇ ਦੇ ਰਾਧੇ ਮਾਂ ਜੀ ਅੱਜ ਸਾਡੇ ਵੱਲ ਉਹਨਾਂ ਦਾ ਧਿਆਨ ਹੈ, ਜਦ ਕਿ ਐਡੀ ਵੱਡੀ ਹਸਤੀ ਹੈ ਦੁਨੀਆ ਤੇ ਮਾਂ ਸਾਡੀ, ਪਰ ਫਿਰ ਵੀ ਉਹਨਾਂ ਨੇ ਆਪਣੀ ਜਨਮ ਭੂਮੀ ਨੂੰ ਛੱਡਿਆ ਨਹੀਂ, ਉਹਨਾਂ ਨਾਲ ਜੁੜੇ ਰਹੇ ਔਰ ਉਹ ਦਰਾਂਗਲੇ ਦੇ ਲੋਕਾਂ ਦਾ ਉਤਸ਼ਾਹ ਵੇਖ ਕੇ ਅੱਜ ਆਪਾਂ ਵੀ ਬੜੇ ਖੁਸ਼ ਹਾਂ।
मैं रुपेंद्र कश्यप दिल्ली से हूँ और श्री राधे माँ चैरिटेबल सोसाइटी नई दिल्ली का जनरल सेक्रेटरी हूँ। हमें ममतामयी श्री राधे माँ जी का एक हफ्ते पहले आदेश हुआ कि पंजाब से ग्रसित जो लोग हैं, इनकी मदद के लिए पंजाब जाओ और वहाँ जाकर जायज़ा लो कि कहाँ क्या क्या चीज़ों की ज़रूरत है और उन सबकी मदद करो। हम छः लोग बॉम्बे, दिल्ली, हरियाणा से आए हैं और हमने कल यहाँ सारा घूमा है। और क्यों दुरांगला हमने पहले इसलिए लिया है क्योंकि दुरांगला राधे माँ जी की जन्मस्थली है, तो हम ये चाहते थे हम उनके गांव से ही शुरू करें और हमने यहाँ सारा जायज़ा लिया और कई जगह हमने देखा लोगों के घर टूटे हुए हैं, लोगों को खाने की ज़रूरत है, लोगों को दवाइयों की ज़रूरत है। इमीडिएटली आज हमने दुरांगला से शुरू किया है मेडिकल कैंप और दुरांगला के गांव शाहपुर को देवी माँ जी ने गोद लिया है, जिसकी कंस्ट्रक्शन आने वाले समय में जल्दी शुरू कर दी जाएगी। इसके लिए एक दो दिनों के अंदर ही वहाँ कंस्ट्रक्शन का काम शुरू हो जाएगा। हमारी ये इच्छा है कि जैसे जैसे कार्य पूर्ण होता जाए, हम और गांव की तरफ आगे बढ़ते जाएं। राधे माँ जी से आज सुबह प्रार्थना हुई थी, उन्होंने कहा कि जितनी जल्दी शुरू हो, जितनी जल्दी हो सके शाहपुर का कंस्ट्रक्शन का कार्य शुरू किया जाए और हमारी कोशिश रहेगी एक दो दिन के अंदर उसको शुरू करें। हमारी सोसाइटी पूरे भारत भर वर्ष में काम करती है और समय समय पर जहाँ जहाँ ज़रूरत होती है, लोगों को पेंशन, बच्चों के पढ़ने के लिए फीस, शादियों में कन्याओं की मदद, ये सारे कार्य को राधे माँ जी की कृपा से हम देखते हैं। जय माता दी।
ਜਿੱਦਾਂ ਇਹ ਪੰਜਾਬ 'ਚ ਹੜ੍ਹ ਆਏ ਆ ਜੀ, ਉਹ ਦੇਖ ਕੇ ਕਿ ਰਾਧੇ ਮਾਂ ਚੈਰੀਟੇਬਲ ਸੁਸਾਇਟੀ ਜਿੱਦਾਂ ਪਹਿਲਾਂ ਦੀ ਤਰ੍ਹਾਂ ਅੱਗੇ ਵੀ ਲੋਕਾਂ ਦੀ ਮਦਦ ਕਰਦੇ ਆ, ਹੁਣ ਵੀ ਲੋਕਾਂ ਦੀ ਮਦਦ ਕਰਨ ਵਾਸਤੇ ਸਭ ਤੋਂ ਅੱਗੇ ਆਏ ਆ ਜੀ। ਪੰਜਾਬ 'ਚ ਸਭ ਤੋਂ ਸੇਵਾ ਵਾਸਤੇ ਸਭ ਤੋਂ ਅੱਗੇ ਆ ਜੀ। ਰਾਧੇ ਮਾਂ ਦੀ ਜਨਮ ਭੂਮੀ ਹੈ ਦਰਾਂਗਲਾ ਜੀ। ਉਹ ਰਾਧੇ ਮਾਂ ਨੇ ਸਾਰਿਆਂ ਨੂੰ ਸੰਦੇਸ਼ ਦਿੱਤਾ ਕਿ ਜਿੰਨੇ ਇਲਾਕੇ ਦੇ ਪਿੰਡ ਹੈ, ਉਹਨਾਂ ਜਾ ਕੇ ਸੇਵਾ ਕਰੋ। ਪਹਿਲਾਂ ਇੱਕ ਪਿੰਡ ਗੋਦ ਲਿਆ ਸ਼ਾਹਪੁਰ, ਉਹਦਾ ਸਾਰਾ ਮਕਾਨ ਬਣਾਏ ਜਾਣਗੇ, ਗਲੀ ਜਿਹੜੇ ਰਿਪੇਅਰ ਹੋਈ ਕੀਤੀ ਜਾਏਗੀ, ਛੱਤਾਂ ਪਾਈ ਜਾਣਗੀਆਂ। ਫਿਰ ਨਾਲ ਨਾਲ ਬਾਰੀ ਬਾਰੀ ਸਰ ਅਗਲਾ ਪਿੰਡ ਵੀ ਗੋਦ ਲਿਆ ਜਾਏਗਾ, ਜਿੱਥੇ ਵੀ ਜ਼ਰੂਰਤ ਹੈ ਉੱਥੇ ਪੂਰੀ ਕੀਤੀ ਜਾਏਗੀ।
ਪਰਮ ਸ਼ਰਧੇ ਮਮਤਾਮਈ ਸ਼੍ਰੀ ਕਰੁਣਾਮਈ ਸ਼੍ਰੀ ਰਾਧੇ ਗੁਰੂ ਮਾਂ ਜੀ, ਜਿਨ੍ਹਾਂ ਨੇ ਅੱਜ ਸਾਡੀ ਆਪਣੀ ਟੀਮ ਨੂੰ ਆਦੇਸ਼ ਦਿੱਤਾ ਵੀ ਉਹ ਜਾ ਕੇ ਦਰਾਂਗਲੇ ਦੇ ਲਾਗੇ ਬਹੁਤ ਜਿਹੜੇ ਲੋਕ ਜਿਨ੍ਹਾਂ ਦੇ ਆੜੀ ਬਾੜ ਆਈ ਆ, ਜਿਹਦੇ ਨਾਲ ਕਾਫੀ ਪਿੰਡ ਜਿਹੜੇ ਆ ਉਹ ਪਾਣੀ ਵਿੱਚ ਡੁੱਬ ਗਏ, ਲੋਕਾਂ ਦੇ ਮਕਾਨ ਢਹਿ ਗਏ ਔਰ ਲੋਕਾਂ ਦੀਆਂ ਜ਼ਮੀਨਾਂ ਬਰਬਾਦ ਹੋ ਗਈਆਂ, ਪਸ਼ੂ ਲੋਕਾਂ ਦੇ ਮਰ ਗਏ ਔਰ ਹਰ ਚੀਜ਼ ਦੀ ਜਿਹੜੀ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਈ ਆ, ਦੇਵੀ ਮਾਂ ਜੀ ਨੇ ਆਪਣੀ ਟੀਮ ਜਿਹੜੀ ਭੇਜੀ ਆ। ਦਿੱਲੀ ਤੋਂ ਸਾਡੇ ਕਸ਼ਯਪ ਜੀ ਆਏ ਆ, ਬੰਬੇ ਤੋਂ ਟੱਲੀ ਬਾਬਾ ਜੀ ਆਏ ਆ। ਸ਼੍ਰੀ ਰਾਧੇ ਮਾਂ ਜੀ ਦੇ ਨਾਂ ਤੇ ਇੱਕ ਸ਼੍ਰੀ ਰਾਧੇ ਗੁਰੂ ਮਾਂ ਜੀ ਚੈਰੀਟੇਬਲ ਟਰਸਟ ਦਿੱਲੀ ਔਰ ਬੰਬੇ ਚੱਲ ਰਿਹਾ ਆ। ਉਹ ਦੇਵੀ ਮਾਂ ਜੀ ਨੇ ਆਪਣੀ ਟੀਮ ਇੱਥੇ ਭੇਜੀ, ਜਿਹਦੇ ਨਾਲ ਮੈਂ ਮੁਕੇਰੀਆਂ ਤੋਂ ਵੀ ਸ਼ਾਮਲ ਹੋਇਆ ਆ ਔਰ ਅਸੀਂ ਕੱਲ ਵੀ ਸਰਵੇ ਕੀਤਾ ਇੱਥੇ ਆ ਕੇ ਔਰ ਅੱਜ ਅਸੀਂ ਇੱਥੇ ਗੁਰਦਾਸਪੁਰ ਚ ਦਰੌਂਗਲੇ ਪਹੁੰਚੇ ਆ, ਜਿਹੜੀ ਦੇਵੀ ਮਾਂ ਜੀ ਦੀ ਇੱਕ ਜਨਮ ਭੂਮੀ ਆ। ਉਹਦੇ ਵਿੱਚ ਅੱਜ ਮੈਡੀਕਲ ਕੈਂਪ ਵੀ ਲੱਗ ਰਿਹਾ ਆ ਔਰ ਅੱਜ ਹੋਰ ਚਾਰ ਪਿੰਡਾਂ ਵਿੱਚ ਮੈਡੀਕਲ ਕੈਂਪ ਲੱਗਣਗੇ। ਔਰ ਇੱਕ ਦੇਵੀ ਮਾਂ ਜੀ ਨੇ ਇੱਥੇ ਲਾ ਲਈ ਇੱਕ ਸ਼ਾਹਪੁਰ ਪਿੰਡ ਹੈਗਾ, ਜਿਹਨੂੰ ਆਪਣੇ ਗੋਦ ਵਿੱਚ ਲਿਆ ਆ ਵੀ ਉਹਦਾ ਕੰਮ ਹੋਏਗਾ, ਦੇਵੀ ਮਾਂ ਜੀ ਉਹਨੂੰ ਕਰਵਾਉਣਗੇ। ਇਹਨਾਂ ਸ਼ਬਦਾਂ ਨਾਲ ਮੈਂ ਦੇਵੀ ਮਾਂ ਜੀ ਦਾ, ਸਾਰੇ ਟਰਸਟ ਦਾ ਧੰਨਵਾਦ ਵੀ ਕਰਦਾ ਹਾਂ।